ਬਜ਼ੁਰਗਾਂ ਦੀਆਂ ਲੱਤਾਂ ਜ਼ਰੂਰ ਦਿਖਾਇਓ ਕਿਸ ਤਰ੍ਹਾਂ ਪਜਾਮਾ ਹੈ ਜਿਹੜਾ ਪਜਾਮਾ ਪਟ ਗਿਆ ਇਹ ਬਲਾਸਟ ਦੇ ਨਾਲ, ਲੱਤਾਂ ਨੇ ਜਿਹੜੀਆਂ ਉਹ ਸਿੱਲੀਆਂ ਗਈਆਂ ਨੇ। ਤੁਸੀਂ ਦੇਖ ਰਹੇ ਹੋ ਸਾਰੇ ਬਾਲ ਨੇ ਜਿਹੜੇ ਉਹ ਫੂਕ ਦਿੱਤੇ ਗਏ ਨੇ। ਬਾਪੂ ਜੀ ਚੜ੍ਹਦੀ ਕਲਾ ਚੋਂ?
ਚੜ੍ਹਦੀ ਕਲਾ, ਚੜ੍ਹਦੀ, ਚੜ੍ਹਦੀ ਕਲਾ, ਚੜ੍ਹਦੀ ਕਲਾ
ਰਹਿੰਦਾ, ਚੜ੍ਹਦੀ ਕਲਾ ਦੇ ਵਿੱਚ ਆ ਇਹ ਚੜ੍ਹਦੀ ਕਲਾ। ਚਲੀ ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ।
ਆ ਦਿਖਾਇਓ ਬਜ਼ੁਰਗਾਂ ਦੀ ਲੱਤ ਫਟ ਗਈ ਆ।
ਪਹਿਲਾ ਗੋਲਾ ਬਜ਼ੁਰਗ ਦੇ ਵਿੱਚ ਵੱਜਾ ਆ ਕੇ। ਕੂਚ ਨਹੀਂ ਕੀਤਾ, ਸ਼ਾਂਤ ਹੋਏ ਬੈਠੇ ਆ। ਸਾਡੇ ਲੀਡਰਾਂ ਨੇ ਕਿਹਾ ਨਹੀਂ ਜਾਣਾ ਆ, ਪਰ ਉਹਨਾਂ ਵੱਲੋਂ ਗੋਲੇ ਦਾਗਣੇ ਸ਼ੁਰੂ ਕਰ ਦਿੱਤੇ ਗਏ।
ਆ ਬਜ਼ੁਰਗ ਨੇ ਜੀ, ਆ ਦਿਖਾਇਓ ਬਜ਼ੁਰਗਾਂ ਦੀ ਲੱਤ ਫਟ ਗਈ ਆ।
ਪਹਿਲਾ ਗੋਲਾ ਬਜ਼ੁਰਗ ਦੇ ਵਿੱਚ ਵੱਜਾ ਆ ਕੇ। ਸਾਡੇ ਸਾਡੇ ਕਿਸਾਨਾਂ ਵੱਲੋਂ ਕਿਹਾ ਗਿਆ ਕਿ ਸਾਡੇ ਕਿਸਾਨ ਅੱਗੇ ਜਾਣਗੇ, ਪਰ ਵੇਖੋ ਅੱਤਵਾਦੀਆਂ ਵੱਲੋਂ ਸਾਡੇ ਇੱਕ ਸ਼ਾਂਤਮਈ ਕਿਸਾਨ ਤੇ ਬੈਠੇ ਸਾਡੇ ਬਜ਼ੁਰਗ, ਪਹਿਲਾ ਗੋਲਾ ਕੇ ਸਾਡੇ ਪੈਰ ਤੇ ਵੱਜਾ।
ਠੀਕ ਹੋ?
ਕੂਚ ਨਹੀਂ ਕੀਤਾ, ਸ਼ਾਂਤ ਹੋਏ ਬੈਠੇ ਆ। ਸਾਡੇ ਲੀਡਰਾਂ ਨੇ ਕਿਹਾ ਨਹੀਂ ਜਾਣਾ ਆ, ਪਰ ਉਹਨਾਂ ਵੱਲੋਂ ਗੋਲੇ ਦਾਗਣੇ ਸ਼ੁਰੂ ਕਰ ਦਿੱਤੇ ਗਏ ਆ। ਸੋ ਵੇਖੋ ਚੜ੍ਹਦੀ ਕਲਾ, ਜਿੰਨੇ ਮਰਜ਼ੀ ਗੋਲੇ ਦਾਗੀ ਜਾਣ, ਅਸੀਂ
ਤੇ ਬਜ਼ੁਰਗ ਲੱਗਦਾ ਕੋਈ ਉੱਥੇ ਨੁਕਸਾਨ ਕਰ ਸਕਦੇ ਸੀ ਇਹਨਾਂ ਦਾ ਪੈਰ?
ਬਾਬਾ ਜੀ ਤੁਸੀਂ ਦੇਖੋ।
ਕਿੰਨੀ ਉਮਰ ਆ ਬਾਪੂ ਜੀ?
ਇਹ ਚੁਹੱਤਰ ਸਾਲ ਦੇ ਜਾਂਦੇ ਆ।
ਸੋ ਅਜਿਹੇ ਬਜ਼ੁਰਗਾਂ ਤੇ ਕਿਸਾਨ ਸ਼ਾਂਤਮਈ ਬੈਠੇ ਸੀਗੇ, ਕਿਸਾਨਾਂ ਵੱਲੋਂ ਕੋਈ ਪਹਿਲ ਨਹੀਂ ਕੀਤੀ ਗਈ। ਗਿਆਰਾਂ ਵੱਜਣ 'ਚ ਵੀ ਕਹਿੰਦੇ ਟਾਈਮ ਰਹਿੰਦਾ ਸੀਗਾ, ਫਿਰ ਵੀ ਪ੍ਰਸ਼ਾਸਨ ਵੱਲੋਂ ਆ ਕੇ ਉੱਥੇ ਗੋਲੇ ਦਾਗੇ ਗਏ ਨੇ। ਸੋ ਬਜ਼ੁਰਗਾਂ ਦੀਆਂ ਲੱਤਾਂ ਜ਼ਰੂਰ ਦਿਖਾਇਓ ਕਿਸ ਤਰ੍ਹਾਂ ਪਜਾਮਾ ਹੈ ਜਿਹੜਾ ਪਜਾਮਾ ਪਟ ਗਿਆ ਇਹ ਬਲਾਸਟ ਦੇ ਨਾਲ, ਲੱਤਾਂ ਨੇ ਜਿਹੜੀਆਂ ਉਹ ਸਿੱਲੀਆਂ ਗਈਆਂ ਨੇ। ਤੁਸੀਂ ਦੇਖ ਰਹੇ ਹੋ ਸਾਰੇ ਬਾਲ ਨੇ ਜਿਹੜੇ ਉਹ ਫੂਕ ਦਿੱਤੇ ਗਏ ਨੇ। ਬਾਪੂ ਜੀ ਚੜ੍ਹਦੀ ਕਲਾ ਚੋਂ?
ਚੜ੍ਹਦੀ ਕਲਾ, ਚੜ੍ਹਦੀ, ਚੜ੍ਹਦੀ ਕਲਾ, ਚੜ੍ਹਦੀ ਕਲਾ
ਰਹਿੰਦਾ, ਚੜ੍ਹਦੀ ਕਲਾ ਦੇ ਵਿੱਚ ਆ ਇਹ ਚੜ੍ਹਦੀ ਕਲਾ। ਚਲੀ ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ।
ਆ ਬਜ਼ੁਰਗ ਨੇ ਜੀ, ਆ ਦਿਖਾਇਓ ਬਜ਼ੁਰਗਾਂ ਦੀ ਲੱਤ ਫਟ ਗਈ ਆ।
ਪਹਿਲਾ ਗੋਲਾ ਬਜ਼ੁਰਗ ਦੇ ਵਿੱਚ ਵੱਜਾ ਆ ਕੇ। ਸਾਡੇ ਸਾਡੇ ਕਿਸਾਨਾਂ ਵੱਲੋਂ ਕਿਹਾ ਗਿਆ ਕਿ ਸਾਡੇ ਕਿਸਾਨ ਅੱਗੇ ਜਾਣਗੇ, ਪਰ ਵੇਖੋ ਅੱਤਵਾਦੀਆਂ ਵੱਲੋਂ ਸਾਡੇ ਇੱਕ ਸ਼ਾਂਤਮਈ ਕਿਸਾਨ ਤੇ ਬੈਠੇ ਸਾਡੇ ਬਜ਼ੁਰਗ, ਪਹਿਲਾ ਗੋਲਾ ਕੇ ਸਾਡੇ ਪੈਰ ਤੇ ਵੱਜਾ।
ਠੀਕ ਹੋ?
ਕੂਚ ਨਹੀਂ ਕੀਤਾ, ਸ਼ਾਂਤ ਹੋਏ ਬੈਠੇ ਆ। ਸਾਡੇ ਲੀਡਰਾਂ ਨੇ ਕਿਹਾ ਨਹੀਂ ਜਾਣਾ ਆ, ਪਰ ਉਹਨਾਂ ਵੱਲੋਂ ਗੋਲੇ ਦਾਗਣੇ ਸ਼ੁਰੂ ਕਰ ਦਿੱਤੇ ਗਏ ਆ। ਸੋ ਵੇਖੋ ਚੜ੍ਹਦੀ ਕਲਾ, ਜਿੰਨੇ ਮਰਜ਼ੀ ਗੋਲੇ ਦਾਗੀ ਜਾਣ, ਅਸੀਂ
ਤੇ ਬਜ਼ੁਰਗ ਲੱਗਦਾ ਕੋਈ ਉੱਥੇ ਨੁਕਸਾਨ ਕਰ ਸਕਦੇ ਸੀ ਇਹਨਾਂ ਦਾ ਪੈਰ?
ਬਾਬਾ ਜੀ ਤੁਸੀਂ ਦੇਖੋ।
ਕਿੰਨੀ ਉਮਰ ਆ ਬਾਪੂ ਜੀ?
ਇਹ ਚੁਹੱਤਰ ਸਾਲ ਦੇ ਜਾਂਦੇ ਆ।
ਸੋ ਅਜਿਹੇ ਬਜ਼ੁਰਗਾਂ ਤੇ ਕਿਸਾਨ ਸ਼ਾਂਤਮਈ ਬੈਠੇ ਸੀਗੇ, ਕਿਸਾਨਾਂ ਵੱਲੋਂ ਕੋਈ ਪਹਿਲ ਨਹੀਂ ਕੀਤੀ ਗਈ। ਗਿਆਰਾਂ ਵੱਜਣ 'ਚ ਵੀ ਕਹਿੰਦੇ ਟਾਈਮ ਰਹਿੰਦਾ ਸੀਗਾ, ਫਿਰ ਵੀ ਪ੍ਰਸ਼ਾਸਨ ਵੱਲੋਂ ਆ ਕੇ ਉੱਥੇ ਗੋਲੇ ਦਾਗੇ ਗਏ ਨੇ। ਸੋ ਬਜ਼ੁਰਗਾਂ ਦੀਆਂ ਲੱਤਾਂ ਜ਼ਰੂਰ ਦਿਖਾਇਓ ਕਿਸ ਤਰ੍ਹਾਂ ਪਜਾਮਾ ਹੈ ਜਿਹੜਾ ਪਜਾਮਾ ਪਟ ਗਿਆ, ਇਹ ਬਲਾਸਟ ਦੇ ਨਾਲ ਲੱਤਾਂ ਨੇ ਜਿਹੜੀਆਂ ਉਹ ਸਿੱਲੀਆਂ ਗਈਆਂ ਨੇ।
ਸਾਰਾ
ਤੁਸੀਂ ਦੇਖ ਰਹੇ ਹੋ ਸਾਰੇ ਬਾਲ ਨੇ ਜਿਹੜੇ ਉਹ ਫੂਕ ਦਿੱਤੇ ਗਏ ਨੇ। ਬਾਪੂ ਜੀ ਚੜ੍ਹਦੀ ਕਲਾ ਚੋਂ?
ਚੜ੍ਹਦੀ ਕਲਾ, ਚੜ੍ਹਦੀ ਚੜ੍ਹਦੀ ਕਲਾ, ਚੜ੍ਹਦੀ ਕਲਾ।
ਚੜ੍ਹਦੀ ਕਲਾ, ਚੜ੍ਹਦੀ ਕਲਾ, ਇਹ ਖਾਲਸਾ ਰਹਿੰਦਾ ਚੜ੍ਹਦੀ ਕਲਾ ਦੇ ਵਿੱਚ ਆ। ਇਹ ਚੜ੍ਹਦੀ ਕਲਾ ਚਲੀ। ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ।